ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਤੇ ਭਾਈ ਮਰਦਾਨਾ ਜੀ ਤੁਰੇ ਜਾ ਰਹੇ ਨੇ। ਇੱਕ ਛੋਲਿਆਂ ਦਾ ਖੇਤ ਹੈ, ਉਹਦੇ ਵਿੱਚ ਦੀ ਲੰਘਣ ਲੱਗੇ ਤੇ ਭਾਈ ਮਰਦਾਨਾ ਜੀ ਕਹਿੰਦੇ, ਗੁਰੂ ਨਾਨਕ ਸਾਹਿਬ, ਭੁੱਖ ਲੱਗੀ ਹੈ, ਜੇ ਤੁਸੀਂ ਆਖੋ ਤੇ ਮੈਂ ਇਸ ਖੇਤ ਚੋਂ ਕੁਝ ਛੋਲੇ ਤੋੜ ਕੇ, ਹਰੇ ਛੋਲੇ, ਕੁਝ ਛੋਲੇ ਤੋੜ ਕੇ ਛਕ ਲਵਾਂ। ਤੇ ਗੁਰੂ ਨਾਨਕ ਸਾਹਿਬ ਕਹਿੰਦੇ, ਭਾਈ ਮਰਦਾਨਾ ਜੀ, ਚੋਰੀ ਕਰਨੀ ਪਾਪ ਹੈ। ਚੋਰ ਕੀ ਹਾਮਾ ਭਰੇ ਨਾ ਕੋਏ, ਚੋਰ ਕੀਆ ਚੰਗਾ ਕਿਉ ਹੋਏ। ਆਪਾਂ ਚੋਰੀ ਨਹੀਂ ਕਰ ਸਕਦੇ। ਤੇ ਭਾਈ ਮਰਦਾਨਾ ਜੀ ਕਹਿੰਦੇ, ਸਤਿਗੁਰੂ, ਚੋਰੀ ਕਿਵੇਂ? ਮੈਂ ਤੇ ਤੁਹਾਨੂੰ ਪੁੱਛ ਰਿਹਾ, ਤੇ ਪੁੱਛ ਕੇ ਚੀਜ਼ ਲਈ ਚੋਰੀ ਥੋੜ੍ਹਾ ਹੈ। ਗੁਰੂ ਨਾਨਕ ਸਾਹਿਬ ਕਹਿੰਦੇ, ਪੁੱਛ ਤੇ ਰਿਹਾ, ਮੈਨੂੰ ਤੇ ਪੁੱਛ ਰਿਹਾ, ਪਰ ਮੈਂ ਇਸ ਖੇਤ ਦਾ ਮਾਲਕ ਥੋੜ੍ਹੀ ਹਾਂ, ਮਾਲਕ ਤੇ ਕੋਈ ਹੋਰ ਹੈ। ਤੇ ਜੇ ਆਪਾਂ ਮਾਲਕ ਦੇ ਪੁੱਛਿਓਂ ਬਗੈਰ ਇੱਥੋਂ ਕੁਝ ਲੈਂਦੇ ਹਾਂ ਤੇ ਉਹ ਚੋਰੀ ਹੈ। ਇਸ ਕਰਕੇ ਭਾਈ ਮਰਦਾਨਾ ਬੈਠ, ਆਪਾਂ ਰੱਬ ਦੇ ਗੁਣ ਗਾਈਏ, ਉਹ ਆਪੇ ਬਿੱਧ ਬਣਾਏਗਾ, ਤੇਰੀ ਭੁੱਖ ਉਹਨੇ ਆਪੇ ਮਿਟਾ ਦੇਣੀ ਹੈ। ਕਹਿੰਦੇ ਬੈਠ ਗਏ ਵੱਟ ਤੇ। ਗੁਰੂ ਨਾਨਕ ਸਾਹਿਬ ਨੇ ਸ਼ਬਦ ਪੜ੍ਹਿਆ, ਭਾਈ ਮਰਦਾਨਾ ਜੀ ਨੇ ਰਬਾਬ ਵਜਾਈ ਤੇ ਜਦੋਂ ਸਮਾਪਤੀ ਹੋਈ ਤੇ ਇੱਕ ਬਾਲਕ, ਇੱਕ ਛੋਟਾ ਜਿਹਾ ਬੱਚਾ, 10, 12, 15 ਸਾਲ ਉਹਦੀ ਉਮਰ ਹੈ, ਉਹ ਸੁਣਦਾ ਰਿਹਾ ਕਿ ਕੋਈ ਸਾਧੂ ਮਹਾਤਮਾ ਵੱਟ ਤੇ ਬੈਠੇ, ਕੋਈ ਜਿਹੜਾ ਉਹ ਸ਼ਬਦ ਗਾ ਰਹੇ ਨੇ, ਕੁਝ ਪੜ੍ਹ ਰਹੇ ਨੇ। ਉਹਨੂੰ ਬੜਾ ਆਨੰਦ ਆਇਆ, ਕੋਲ ਆ ਕੇ ਬਹਿ ਗਿਆ। ਉਹ ਸੁਣਦਾ ਰਿਹਾ। ਜਦੋਂ ਸਮਾਪਤੀ ਹੋਈ ਤੇ ਉਹ ਕਹਿੰਦਾ ਕਿ ਮਹਾਂਪੁਰਖੋ, ਤੁਹਾਨੂੰ ਭੁੱਖ ਲੱਗੀ ਹੋਏਗੀ ਤੇ ਮੈਂ ਕੁਝ ਛਕਣ ਲਈ ਦਿਆਂ। ਗੁਰੂ ਨਾਨਕ ਸਾਹਿਬ ਕਹਿੰਦੇ, ਲਿਆ। ਕਹਿੰਦੇ ਉਹਨੇ ਉਸੇ ਖੇਤ 'ਚੋਂ ਇੱਕ ਬੁੱਕ ਛੋਲਿਆਂ ਦੀ ਭਰੀ ਤੇ ਲਿਆ ਕੇ ਗੁਰੂ ਨਾਨਕ ਸਾਹਿਬ ਦੇ ਅੱਗੇ ਰੱਖ ਦਿੱਤੀ। ਤੇ ਗੁਰੂ ਨਾਨਕ ਸਾਹਿਬ ਭਾਈ ਮਰਦਾਨਾ ਜੀ ਨੂੰ ਕਹਿੰਦੇ, ਵੇਖ ਮਰਦਾਨਿਆ, ਕਰਤਾਰ ਦੇ ਰੰਗ ਵੇਖ, ਜੇ ਉਹਦੀ ਸਿਫਤ ਨਾਲ ਜੁੜੀਏ ਤੇ ਸਾਰੀਆਂ ਭੁੱਖਾਂ ਉਹ ਆਪ ਮਿਟਾ ਦਿੰਦਾ ਹੈ। ਤ੍ਰਿਪਤ ਭਈ ਸੱਚ ਭੋਜਨ ਖਾਇਆ, ਜੇ ਤੂੰ ਨਾਮ ਦੇ ਭੋਜਨ ਨੂੰ ਛਕੇਂਗਾ, ਤੇਰੀਆਂ ਦੁਨਿਆਵੀ ਭੁੱਖਾਂ ਆਪੇ ਮਿਟਾ ਦੇਵੇਗਾ। ਜੇ ਤੂੰ ਗੁਣ ਗਾਏ ਤੇ ਵੇਖ, ਤੇਰੀ ਭੁੱਖ ਦਾ ਪ੍ਰਬੰਧ ਉਹਨੇ ਕਰ ਦਿੱਤਾ। ਤੇ ਗੁਰੂ ਨਾਨਕ ਸਾਹਿਬ ਨੇ ਕੁਝ ਆਪ ਛਕੇ, ਕੁਝ ਭਾਈ ਮਰਦਾਨੇ ਨੂੰ ਛਕਾਏ, ਕੁਝ ਉਸ ਬਾਲਕ ਨੂੰ ਛਕਾਏ। ਤੇ ਜਦੋਂ ਛਕ ਲਏ, ਉਹ ਬੱਚਾ ਉੱਠ ਕੇ ਤੁਰਨ ਲੱਗਿਆ ਤੇ ਗੁਰੂ ਨਾਨਕ ਸਾਹਿਬ ਨੇ ਬਾਂਹ ਫੜ ਲਈ ਉਹਦੀ। ਜਦੋਂ ਬੱਚਾ ਉੱਠਿਆ ਨਾ ਜੀ, ਉੱਠ ਕੇ ਤੁਰਨ ਲੱਗਿਆ ਤੇ ਗੁਰੂ ਨਾਨਕ ਸਾਹਿਬ ਬਾਂਹ ਫੜ ਕੇ ਕਹਿੰਦੇ ਨੇ ਕਿ ਬੇਟਾ, ਪੁੱਤਰ ਜੀ, ਕਿੱਥੇ ਚੱਲੇ ਹੋ? ਆਓ ਬੈਠੋ ਸਾਡੇ ਕੋਲ। ਤੇ ਉਹ ਬੱਚਾ ਕਹਿੰਦਾ, ਜੀ ਆਪ ਮਹਾਂਪੁਰਖ ਹੋ, ਆਪ ਜੀ ਮਹਾਤਮਾ ਹੋ, ਮੈਂ ਘਰ ਜਾਣਾ, ਤੁਹਾਡੇ ਵਾਸਤੇ ਵਿਛਾਉਣ ਵਾਸਤੇ ਕੋਈ ਬਸਤਰ ਲੈ ਕੇ ਆਉਣਾ, ਤੁਹਾਡੇ ਵਾਸਤੇ ਕੋਈ ਭੋਜਨ ਪ੍ਰਸ਼ਾਦਾ ਤਿਆਰ ਕਰਕੇ ਲੈ ਕੇ ਆਉਣਾ। ਤੇ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਮੁਸਕਰਾ ਕੇ ਕਹਿੰਦੇ ਨੇ ਸੱਥਰ ਤੇਰਾ ਲੇਫ ਨਿਹਾਲੀ, ਭਾਉ ਭਗਤ ਪਕਵਾਨ, ਨਾਨਕ ਸਿਫਤੀ ਰੱਜਿਆ, ਆਓ ਬੈਠ ਸੁਲਤਾਨ। ਬੀਬੀਓ, ਥੋੜ੍ਹਾ ਜਿਹਾ ਧਿਆਨ ਦਿਓ, ਬੜੀ ਵਧੀਆ ਬੇਨਤੀ ਕਰਨ ਲੱਗੇ ਹਾਂ। ਉਹਨੇ ਕੀ ਕੀਤਾ? ਇੱਕ ਬੁੱਕ ਛੋਲੇ ਛਕਾਏ ਗੁਰੂ ਨਾਨਕ ਸਾਹਿਬ ਨੂੰ। ਇੱਕ ਬੁੱਕ ਛੋਲੇ ਛਕਾਉਣ ਦੇ ਬਦਲੇ ਉਹਨੂੰ ਪਤਾ ਕੀ ਮਿਲਿਆ ਉਸ ਬੱਚੇ ਨੂੰ? ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਆਹ ਜਿਹੜੀ ਤੂੰ ਪਰਾਲੀ ਵਿਛਾਈ ਹੈ ਨਾ, ਜਿਹਦੇ ਤੇ ਅਸੀਂ ਬੈਠੇ ਹਾਂ, ਇਹ ਸਾਡੇ ਵਾਸਤੇ ਤੁਲਾਈ ਹੈ। ਸੱਥਰ ਤੇਰਾ ਲੇਫ ਨਿਹਾਲੀ, ਭਾਉ ਭਗਤ ਪਕਵਾਨ। ਤੇ ਜਿਹੜਾ ਪਿਆਰ ਵਿੱਚ ਭਿੱਜ ਕੇ ਆਹ ਮੁੱਠ ਛੋਲੇ ਸਾਨੂੰ ਛਕਾਏ ਨੇ, ਸਤਿਗੁਰੂ ਕਹਿੰਦੇ ਇਹਦੇ ਤੋਂ ਵੱਡਾ ਭੋਜਨ ਹੋਰ ਕਿਹੜਾ ਹੋ ਸਕਦਾ ਹੈ? ਕਿਉਂਕਿ ਭੁੱਖ ਭੋਜਨ ਨਾਲ ਨਹੀਂ, ਭੁੱਖ ਪਿਆਰ ਨਾਲ ਮਿਟਦੀ ਹੈ। ਤੇ ਸਤਿਗੁਰੂ ਕਹਿੰਦੇ ਜਿਹੜਾ ਪਿਆਰ ਨਾਲ ਆਹ ਤਿਲ ਫੁੱਲ ਤੂੰ ਦਿੱਤਾ ਹੈ, ਆਹ ਜਿਹੜੇ ਮੁੱਠ ਛੋਲੇ ਛਕਾਏ ਨੇ, ਇਹ ਸਭ ਤੋਂ ਵਧੀਆ ਭੋਜਨ ਹੈ। ਤੇ ਗੁਰੂ ਨਾਨਕ ਸਾਹਿਬ ਕਹਿੰਦੇ, ਨਾਨਕ ਸਿਫਤੀ ਰੱਜਿਆ। ਸਤਿਗੁਰੂ ਕਹਿੰਦੇ ਅਸੀਂ ਤੇ ਰੱਬ ਦੀਆਂ ਸਿਫਤਾਂ ਕਰਕੇ ਰੱਜੇ ਆਂ। ਆਓ ਬੈਠ ਸੁਲਤਾਨ। ਸਤਿਗੁਰੂ ਦੇ ਇਹ ਬਚਨ ਮੁਖ ਚੋਂ ਨਿਕਲੇ ਕਿ ਤੂੰ ਤੇ ਸੁਲਤਾਨ ਹੈ, ਤੂੰ ਤੇ ਬਾਦਸ਼ਾਹ ਹੈ। ਅਸਲ ਵਿੱਚ ਉਹ ਪੈਲੀਆਂ ਦਾ ਰਖਵਾਲਾ, ਉਹ ਖੇਤ ਵੀ ਆਪਣਾ ਨਹੀਂ, ਕਿਸੇ ਦੇ ਖੇਤ 'ਚ ਰਖਵਾਲੀ ਕਰ ਰਿਹਾ ਸੀ। ਸ਼ਾਮਾਂ ਪੈ ਗਈਆਂ, ਗੁਰੂ ਨਾਨਕ ਸਾਹਿਬ ਅੱਗੇ ਚਲੇ ਗਏ। ਜਿਸ ਨਗਰ ਦੇ ਵਿੱਚ ਉਹ ਰਹਿੰਦਾ ਸੀ, ਜਿਸ ਸ਼ਹਿਰ ਦੇ ਵਿੱਚ ਉਹ ਰਹਿੰਦਾ ਸੀ ਬਾਲਕ, ਉਸ ਸ਼ਹਿਰ ਦਾ ਰਾਜਾ ਰਾਤ ਚੜ੍ਹਾਈ ਕਰ ਗਿਆ, ਉਹਦੀ ਮੌਤ ਹੋ ਗਈ। ਉਹਦੀ ਔਲਾਦ ਕੋਈ ਨਹੀਂ ਸੀ। ਉਹਦੇ ਮੰਤਰੀਆਂ ਨੇ ਇੱਕ ਫੈਸਲਾ ਕੀਤਾ ਕਿ ਨਗਰ ਦੇ ਸਾਰੇ ਦਰਵਾਜ਼ੇ ਬੰਦ ਕਰ ਦਿਓ, ਜਿਹੜਾ ਮੇਨ ਦਰਵਾਜ਼ਾ ਹੈ, ਅੰਮ੍ਰਿਤ ਵੇਲੇ ਜਿਹੜਾ ਸਭ ਤੋਂ ਪਹਿਲਾਂ ਉਸ ਦਰਵਾਜ਼ੇ 'ਚੋਂ ਆਏਗਾ, ਉਹਨੂੰ ਅਸੀਂ ਇਸ ਨਗਰ ਦਾ ਬਾਦਸ਼ਾਹ ਬਣਾ ਦਿਆਂਗੇ। ਰਾਤ ਉਹ ਖੇਤਾਂ ਦੀ ਰਖਵਾਲੀ ਕਰਦਾ ਬੈਠਾ ਰਿਹਾ। ਅੰਮ੍ਰਿਤ ਵੇਲਾ ਹੋਇਆ, ਉਹ ਬੱਚਾ ਜਦੋਂ ਆਪਣੇ ਘਰ ਚੱਲਿਆ, ਜਾ ਕੇ ਉਹਨੇ ਦਰਵਾਜ਼ਾ ਖੜਕਾਇਆ, ਅੰਦਰੋਂ ਦਰਵਾਜ਼ਾ ਖੋਲ੍ਹਿਆ, ਜਿੰਨੇ ਮੰਤਰੀ ਸੰਤਰੀ ਸੀ ਉਸ ਬੱਚੇ ਦੇ ਗਲ ਵਿੱਚ ਹਾਰ ਪਾਏ ਕਿ ਅੱਜ ਤੋਂ ਬਾਅਦ ਇਹ ਸਾਡਾ ਰਾਜਾ ਹੈ, ਅੱਜ ਤੋਂ ਬਾਅਦ ਇਸ ਨਗਰ ਦਾ ਇਹ ਬਾਦਸ਼ਾਹ ਹੈ। ਇਹ ਹੈ ਪਿਆਰ ਦੀ ਖੇਡ ਕਿ ਜਿਹੜਾ ਪਿਆਰ ਦੇ ਨਾਲ ਇਕੁ ਤਿਲ ਮਾਤਰ ਵੀ ਸੇਵਾ ਕਰਦਾ ਹੈ ਨਾ, ਸੱਚ ਕਰਕੇ ਜਾਣਿਓ, ਗੁਰੂ ਉਹਦੀਆਂ ਖੁਸ਼ੀਆਂ ਨਾਲ ਝੋਲੀਆਂ ਭਰ ਦਿੰਦਾ ਹੈ।